ਮਾਰਨੀ, ਮੋਟੀਆਂ ਜੇ ਦੰਦ ਡਾਢੀ ਅੱਖੀਆਂ ਦੀ ਮਾਰਨੀ, ਓ ਮੋਟੀਆਂ ਜੇ ਦੰਦ ਡਾਢੀ ਅੱਖੀਆਂ ਦੀ ਮਾਰਨੀ, ਓ ਦੰਦਾਂ ਵਾਲੇ ਫੇਸ ਕਿਤੇ ਨਵੀਂ ਨਾਨੀ ਵੇਖ, ਓ ਦੰਦਾਂ ਦੇ ਫੇਸ ਕਿਤੇ ਨਵੀਂ ਨਾਨੀ ਵੇਖ, ਤੈਨੂੰ ਭਗਾਂ ਦੇ ਪੇਚਾਂ ਚ ਫਸਾ ਲੈਣਗੇ ਨੀ ਤੈਨੂੰ, ਓ ਤੈਨੂੰ ਕੀਲ ਕੇ ਪਟਾਰੀ ਵਿੱਚ ਪਾ ਲੈਣਗੇ ਨੀ, ਤੈਨੂੰ ਕੀਲ ਕੇ ਪਟਾਰੀ ਵਿੱਚ ਪਾ ਲੈਣਗੇ ਨੀ, ਤੈਨੂੰ ਕੀਲ ਕੇ ਪਟਾਰੀ ਵਿੱਚ ਪਾ ਲੈਣਗੇ। ਮੇਰੀ ਜੁਗਨੀ ਧਾਗੇ ਬੱਗੇ ਜੁਗਨੀ ਉਹਦੇ ਮੂੰਹ, ਜੁਗਨੀ ਉਹਦੇ ਮੂੰਹ ਫੱਬੇ, ਜਿਹਨੂੰ ਸੱਟ ਇਸ਼ਕ ਦੀ ਲੱਗੇ ਹੋਵੇ। ਮੇਰਿਆ ਜੁਗਨੀ, ਮੇਰਿਆ ਜੁਗਨੀ ਕਹਿੰਦੀ ਆ ਤੇਰੇ ਨਾਮ ਅੱਲਾ ਦਾ, ਨਾਮ ਰੱਬ ਦਾ ਲੈਂਦੀ ਆ, ਤੇਰੇ ਨਾਮ ਅੱਲਾ ਦਾ, ਨਾਮ ਅੱਲਾ ਦਾ ਲੈਂਦੀ ਆ। ਜਾਵੜੀ ਮਦਰਸੇ ਗੁੱਡੀ, ਜਾਵੜੀ ਮਦਰਸੇ, ਓ ਜਾਵੜੀ ਮਦਰਸੇ, ਮੁੰਡੇ ਲੈ ਕਿਤਾਬਾਂ ਨੱਸੇ, ਮਾਂ ਖਿੜਕੀ ਵੱਲੋਂ ਹੱਸੇ ਹੋਵੇ। ਮੇਰੇ ਜੁਗਨੀ, ਮੇਰੇ ਜੁਗਨੀ ਕਹਿੰਦੀ ਆ ਤੇਰੇ ਨਾਮ ਰੱਬ ਦਾ, ਨਾਮ ਰੱਬ ਦਾ ਲੈਂਦੀ ਆ, ਤੇਰੇ ਨਾਮ ਅੱਲਾ ਦਾ, ਨਾਮ ਅੱਲਾ ਦਾ ਲੈਂਦੀ ਆ, ਤੇਰੇ ਨਾਮ ਰੱਬ ਦਾ ਲੈਂਦੀ ਆ। ਫਿਰ ਕੱਲ੍ਹ ਨੂੰ ਹੀ ਮਰ ਜਾਈਏ, ਇਹ ਭਰੋਸਾ ਜ਼ਿੰਦਗੀ ਦਾ, ਫਿਰ ਕੱਲ੍ਹ ਨੂੰ ਹੀ ਮਰ ਜਾਈਏ, ਇਹ ਭਰੋਸਾ ਜ਼ਿੰਦਗੀ ਦਾ। ਭਰੋਸਾ ਜ਼ਿੰਦਗੀ ਦਾ, ਫਿਰ ਕੱਲ੍ਹ ਨੂੰ ਹੀ ਮਰ ਜਾਈਏ, ਇਹ ਭਰੋਸਾ ਜ਼ਿੰਦਗੀ ਦਾ, ਫਿਰ ਕੱਲ੍ਹ ਨੂੰ ਹੀ ਮਰ ਜਾਈਏ। ਓ ਮੇਰੇ ਜੁਗਨੀ, ਮੇਰੇ ਜੁਗਨੀ ਨਿਕਲਦੀ ਮੈਂ ਵੇਖੀ ਸ਼ਹਿਰੋਂ, ਵੇਖੀ ਸ਼ਹਿਰੋਂ ਨਿਕਲਦੀ ਮੈਂ ਵੇਖੀ ਸ਼ਹਿਰੋਂ ਨਿਕਲਦੀ ਓ।
ਔਰ ਜੀਤ ਬਹੁਤ ਸੁਰੀਲਾ ਫਨਕਾਰ ਹੈ। ਤਾੜੀ ਮਾਰੋ ਦੇ ਨਾਂ ਤੇ ਉਹ ਵੀ ਆਉਣ ਵਾਲਾ ਫਨਕਾਰ ਹੈ। ਬਾਬੇ ਨੇ ਕਿਰਪਾ ਕਰਨੀ। ਮਾਤਾ ਰਾਣੀ ਦੀ ਭੇਟ ਬਹੁਤ ਅੱਛੀ ਮਾਂ ਚਿੰਤਪੁਰਨੀ ਰਿਲੀਜ਼ ਕੀਤੀ ਹੈ ਥੋੜੇ ਦਿਨ ਪਹਿਲਾਂ। ਔਰ ਚਲੋ ਟਾਈਮ ਦੇ ਲਿਹਾਜ਼ ਨਾਲ ਥੋੜਾ ਅਗਲੀ ਵਾਰ ਸਹੀ, ਅਗਲੀ ਵਾਰ ਪੂਰੀ ਸਟੇਜ ਤੇਰੀ ਹੋਏਗੀ।
ਮੇਰੇ ਜੁਗਨੀ, ਮੇਰੇ ਜੁਗਨੀ ਕਹਿੰਦੀ ਨਾਮ ਰੱਬ ਦਾ, ਨਾਮ ਰੱਬ ਦਾ ਲੈਂਦੀ, ਨਾਮ ਰੱਬ ਦਾ ਲੈਂਦੀ ਆ।
ਇਹ ਉਹ ਗਾਣੇ ਨੇ ਜਿਹੜੇ ਸਾਡੇ ਟਾਈਮ ਦੇ ਗਾਣੇ। ਇਹ ਬੱਚਿਆਂ ਨੂੰ ਹੋਰ 4-5 ਸਾਲਾਂ ਨੂੰ ਨਹੀਂ, 4-5 ਮਹੀਨਿਆਂ ਤੱਕ ਇਹ ਯਾਦ ਨਹੀਂ ਰਹਿਣੇ। ਮੈਂ ਇਸ ਕਰਕੇ ਯਾਦ ਕਰਾ ਰਿਹਾ ਕਿਉਂਕਿ ਬੜੇ ਬੜੇ ਅੱਛੇ ਫਨਕਾਰ ਗਾ ਰਹੇ ਨੇ, ਬਹੁਤ ਵਧੀਆ ਵਧੀਆ ਮੁੰਡੇ ਜਿਹੜੇ ਛਾਏ ਹੋਏ ਨੇ, ਸਾਡੇ ਪੰਜਾਬੀ ਸੱਭਿਆਚਾਰ ਨੂੰ ਅੱਗੇ ਲੈ ਕੇ ਜਾ ਰਹੇ ਨੇ, ਪਰ ਥੋੜ੍ਹਾ ਜਿਹਾ ਫੋਕ ਵੱਲ ਸੱਭਿਆਚਾਰ ਦਾ ਖਿਆਲ ਉਹਨਾਂ ਨੇ ਘਟਾ ਦਿੱਤਾ।
ਸਲੀਮ ਦਾ ਵੀ ਗਾਣਾ ਆ ਔਰ ਮੇਰੇ ਵੱਡੇ ਭਾਜੀ ਜੈਦੇਵ ਭਾਜੀ ਦਾ ਮਿਊਜ਼ਿਕ ਹੈ, ਬਹੁਤ ਹੀ ਕਮਾਲ ਦਾ ਮਿਊਜ਼ਿਕ ਵੀ ਬਣਿਆ। ਪਲੀਜ਼ ਸਟੇਜ ਤੋਂ ਪਿੱਛੇ ਹੋ ਜਾਓ ਬਾਊਂਸਰ ਭਾਜੀ, ਮੈਂ ਕਹਿੰਦਾ ਸੀ ਬਾਊਂਸਰ ਵੱਧ ਮੰਗਾ ਲਿਓ, ਤੇ ਤੁਸੀਂ ਪਲੀਜ਼ ਇਹਨਾਂ ਨੂੰ ਥੋੜ੍ਹਾ ਜਿਹਾ ਉੱਤੇ ਨਹੀਂ ਕਿਸੇ ਨੂੰ ਆਉਣ ਦੇਣਾ ਬਾਈ। ਤੇ ਤੁਹਾਡੀ ਬਹੁਤ ਮਿਹਰਬਾਨੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਾਰੀ ਟੀਮ ਉਹਨਾਂ ਦੀ ਸਟੇਜ ਤੇ ਆ ਗਈ ਹੈ ਤੇ ਮੈਂ ਕਿਉਂਕਿ ਜ਼ਿਆਦਾ ਜਾਣਗੇ ਫਿਰ ਮੁਸ਼ਕਲ ਹੋਏਗੀ। ਅਮਿਤ ਵੀ ਸਾਹਿਬ ਤੇ ਪੰਨੇ ਲਾਲ ਭਾਟੀਆ, ਆਸ਼ੀਸ਼ ਭਾਜੀ, ਤੁਸੀਂ ਤਿੰਨ ਚਾਰ ਲੋਕ ਜਾ ਕੇ ਉਹਨਾਂ ਨੂੰ ਆਨਰ ਕਰ ਦਿਓ ਸਾਰੀ ਟੀਮ ਨੂੰ। ਹੈਰੀ ਪੱਟੀ ਜੀ ਡਾਇਰੈਕਟਰ ਨੇ ਇਸ ਫਿਲਮ ਦੇ, ਔਰ ਹਰੀਸ਼ ਬੜਾ ਅੱਛਾ ਗਾਉਂਦਾ ਵੀ ਹੈ, ਸਾਡਾ ਭਰਾ ਬਹੁਤ ਅੱਛਾ ਗਾ ਵੀ ਲੈਂਦਾ, ਪਰ ਐਕਟਰ ਵੀ ਬੜਾ ਕਮਾਲ ਦਾ। ਇਹ ਸਾਰੀ ਟੀਮ ਆਈ ਹੈ।
ਪੰਛੀਆਂ ਦੀ ਆਵਾਜ਼ ਸੁਣ। ਮੈਂ 67 ਸਾਲ ਤੋਂ ਰਾਵੀ ਦੇ ਕੰਢੇ ਤੇ ਰਹਿ ਰਿਹਾ, ਮੈਨੂੰ ਪਤਾ ਨਹੀਂ ਸੀ ਕਿ ਰਾਵੀ ਐਡੀ ਸੋਹਣੀ ਆ।
ਰੱਬ ਦਾ ਸ਼ੁਕਰ ਹੈ ਭੈਣੇ, ਬਸ ਬਾਕੀ ਤਿੰਨਾਂ ਨੂੰ ਵੀ ਇਹੋ ਜਿਹੇ ਪਰਿਵਾਰ ਮਿਲ ਜਾਣ।
ਵਸਦਾ ਰਵੇ ਸ਼ਾਲਾ, ਵਸਦਾ ਰਵੇ ਤੇਰੇ ਬਾਬੁਲ ਦਾ ਵੇਹੜਾ।
ਸਰ ਨੇ ਤੇ ਥੋੜਾ ਲੇਟ ਜ਼ਰੂਰ ਹੋ ਗਿਆ। ਇੱਕ ਬਾਈਟ ਤੁਸੀਂ ਆਪਣੇ ਵੱਲੋਂ, ਇੱਕ ਵਾਰੀ ਤੁਸੀਂ।
ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਦੁਸ਼ਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ। Thank you so much, thank you. ਤੁਹਾਡੇ ਸ਼ਹਿਰ ਦੇ ਵਿੱਚ ਇਹ ਮੂਵੀ ਸ਼ੂਟ ਹੋਈ ਹੈ, ਪਠਾਨਕੋਟ ਤੋਂ ਅੱਗੇ ਜਾ ਕੇ ਬਸ ਸਾਡੇ ਭਾਈ ਜੀ BN Sharma ਜੀ, ਹਰੀਸ਼ ਜੀ, ਧੀਰਜ ਜੀ। ਸੋ ਪਲੀਜ਼, ਸਾਨੂੰ ਬੜੀਆਂ ਉਮੀਦਾਂ ਨੇ, ਅਸੀਂ ਆਪਣਾ ਕੰਮ ਕਰਤਾ, ਹੁਣ ਅੱਗੇ ਤੁਸੀਂ ਆਪਣਾ ਕੰਮ ਕਰਨਾ ਹੈ। ਤੁਹਾਡੀ ਸਾਰਿਆਂ ਦੀ ਫਿਲਮ ਹੈ। Thank you so much. Love you all, love you all. Thank you.
ਦੋ ਬੋਲ।
ਅੱਜ ਤੱਕ ਦੁਸ਼ਹਿਰਾ ਜਿਹੜਾ ਹੈ, ਮੈਂ ਚੰਡੀਗੜ੍ਹ, ਮੋਹਾਲੀ ਮਨਾਉਂਦਾ ਰਿਹਾ। ਇੱਥੇ ਆ ਕੇ ਪਤਾ ਲੱਗਿਆ ਤੁਸੀਂ ਵੀ ਉਸੇ ਤਰ੍ਹਾਂ ਮਨਾਉਂਦੇ ਹੋ। ਇੱਥੇ ਵੀ ਜਲੇਬੀਆਂ ਦੀ ਦੁਕਾਨ ਤੇ ਭੀੜ ਲੱਗੀ ਹੋਈ ਸੀ। ਸਾਡੇ ਵੀ ਉੱਥੇ ਏਦਾਂ ਹੀ ਹੈ। ਮੇਰੇ ਬੱਚੇ ਕਹਿੰਦੇ ਕਿ ਪਾਪਾ, ਅੱਜ ਆਪਾਂ ਨੇ ਜਲੇਬੀਆਂ ਖਾਣੀਆਂ। ਤੇ ਇੱਥੇ ਵੀ ਮੈਨੂੰ ਤਾਂ ਖਾਣ ਨੂੰ ਮਿਲੀਆਂ ਨਹੀਂ। ਉੱਥੇ ਅਰ ਇੱਥੇ ਵਿੱਚ ਸਿਰਫ ਫਰਕ ਇੰਨਾ ਹੈ ਕਿ ਤੁਸੀਂ ਲੋਕ ਬਹੁਤ ਸੱਚੇ ਪੱਕੇ ਬੰਦੇ ਹੋ। ਬੜੇ ਮਿੱਠ ਬੋਲੜੇ ਹੁੰਦੇ ਆ ਪਠਾਨਕੋਟੀਏ, ਬਹੁਤ ਮਿੱਠੀ ਭਾਸ਼ਾ ਹੁੰਦੀ ਹੈ। ਇੱਥੇ ਦਾ ਐਨਵਾਇਰਮੈਂਟ, ਇੱਥੇ ਦੀ ਜਿਹੜੀ ਆਬੋ ਹਵਾ ਹੈ, ਇੱਥੇ ਦਾ ਜਿਹੜਾ ਪਾਣੀ ਹੈ, ਜਲ ਹੈ, ਉਸ ਨੂੰ ਅਸੀਂ ਮਿਸ ਕਰਦੇ ਹਾਂ। ਜਿਸ ਤਰ੍ਹਾਂ ਅੱਜ ਬੁਰਾਈ ਤੇ ਅਛਾਈ ਦੀ ਜਿੱਤ ਹੋਈ ਹੈ, ਝੂਠ ਤੇ ਸੱਚਾਈ ਦੀ ਜਿੱਤ ਹੋਈ ਹੈ, ਇਸ ਤਰ੍ਹਾਂ ਦੀ ਹੀ ਸਾਡੀ ਫਿਲਮ ਹੈ। ਇਹਦੇ ਵਿੱਚ ਤੁਸੀਂ ਦੇਖੋਗੇ ਕਿ ਇੱਕ ਆਮ ਆਦਮੀ ਜਿਹਦਾ ਰੋਲ ਇਹਨਾਂ ਨੇ ਪੰਕਜ ਕਪੂਰ ਜੀ ਨੇ ਕੀਤਾ ਹੈ, ਇੱਕ ਆਮ ਆਦਮੀ ਜਿਹਦੇ ਘਰ ਚਾਰ ਕੁੜੀਆਂ ਹੁੰਦੀਆਂ ਹੈ, ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਮੁਸੀਬਤਾਂ ਆਉਂਦੀਆਂ ਹੈ। ਇੱਕ ਉਹਨਾਂ ਦੀ ਬੇਟੀ ਅਚਾਨਕ ਕਾਲਜ ਜਾ ਰਹੀ ਹੁੰਦੀ ਹੈ, ਲੇਟ ਹੋ ਜਾਂਦੀ ਹੈ, ਕੋਈ ਮੁੰਡਾ ਉਹਨੂੰ ਆਪਣੇ ਸਕੂਟਰ ਤੇ ਛੱਡ ਦਿੰਦਾ ਹੈ ਕਿ ਮੈਂ ਲਿਫਟ ਦੇ ਦਿੰਦਾ, ਮੈਂ ਛੱਡ ਦਿੰਦਾ। ਤੇ ਲੋਕੀ ਵਿੱਚ ਰਾਵਣ ਵੀ ਹੁੰਦੇ ਆ ਮੇਰੇ ਵਰਗੇ।
ਬਿਲਕੁਲ ਹੁੰਦੇ ਆ।
ਉਹ ਦੇਖ ਲੈਂਦੇ ਆ, ਉਹ ਦੇਖ ਲੈਂਦੇ ਆ, ਉਸ ਗੱਲ ਦਾ ਕੁਝ ਦਾ ਕੁਝ ਬਣਾ ਦਿੰਦੇ ਆ।
ਅਸੀਂ ਵੀ ਰਾਵਣ ਨੂੰ ਤੜਪਾ ਤੇ ਇਹ ਫਿਲਮ ਦੇ ਹੀਰੋ ਨੇ।
ਹਾਂਜੀ, ਪਠਾਨਕੋਟ, ਮੇਰੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਪਠਾਨਕੋਟ ਦੇ ਹਰ ਵਾਸੀ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਜੈ ਮਾਤਾ ਦੀ। ਅੱਜ ਤੁਹਾਨੂੰ ਸਾਰਿਆਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਵਧਾਈਆਂ। ਜਿਸ ਹਿਸਾਬ ਨਾਲ ਤੁਸੀਂ ਪਹੁੰਚੇ ਹੋ, ਤੁਸੀਂ ਹਮੇਸ਼ਾ ਖੁਸ਼ ਰਹੋ, ਪਰਿਵਾਰ ਨਾਲ ਰਹੋ, ਸਹੀ ਸਲਾਮਤ ਰਹੋ, ਇਹ ਸਾਡੀਆਂ ਅਰਦਾਸਾਂ ਨੇ ਤੁਹਾਡੇ ਲਈ। 10 ਅਕਤੂਬਰ ਨੂੰ ਫਿਲਮ ਲੈ ਕੇ ਆ ਰਹੇ ਹਾਂ ਰਾਵੀ ਦੇ ਕੰਢੇ ਤੁਹਾਡੇ ਲਈ, ਤੇ ਜ਼ਰੂਰ ਦੇਖ ਕੇ ਆਇਓ, ਜਿਉਂਦੇ ਵੱਸਦੇ ਰਹੋ। ਇੱਕ ਵਾਰੀ ਫੇਰ ਤੋਂ ਤੁਹਾਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਵਧਾਈਆਂ। ਆਪਣੇ ਆਪ ਲਈ ਤਾੜੀ ਵਜਾਓ ਇੱਕ ਵਾਰੀ ਪਲੀਜ਼।
ਦੋ ਲਾਈਨਾਂ।
ਪਠਾਨਕੋਟ ਵਾਲਿਆਂ ਨੂੰ ਦਿਲੋਂ ਬਹੁਤ ਸਾਰੀਆਂ ਦੁਆਵਾਂ। ਸਾਡੀ ਫਿਲਮ ਆ ਰਹੀ ਹੈ 10 ਅਕਤੂਬਰ ਨੂੰ, ਦੁਨੀਆ ਦੇ ਹਰ ਫਾਦਰ ਨੂੰ ਡੈਡੀਕੇਟ ਆ। ਆਪਦੀ ਧੀ ਨਾਲ, ਆਪਦੇ ਪੁੱਤ ਨਾਲ ਫਿਲਮ ਦੇਖਣ ਜ਼ਰੂਰ ਜਾਇਓ। ਸੋ ਸਾਡੀ ਫਿਲਮ 10 ਅਕਤੂਬਰ ਨੂੰ, ਸੋ ਸਪੋਰਟ ਕਰਿਓ। ਲਵ you ਸਾਰਿਆਂ ਨੂੰ। Thank you.
ਮੇਰੀ ਇੱਕ ਬੇਨਤੀ ਆ, ਤੁਹਾਨੂੰ ਸਾਰਿਆਂ ਨੂੰ ਸਹੁੰ ਲੱਗੇ, ਲਾਈਟ ਘੱਟ ਹੈ, ਸਾਰੇ ਆਪਣੇ ਆਪਣੇ ਮੋਬਾਈਲਾਂ ਦੀ ਲਾਈਟਾਂ ਜਗਾਓ, ਸਾਰੇ ਆਪਣੇ ਆਪਣੇ ਮੋਬਾਈਲਾਂ ਦੀਆਂ, ਪਲੀਜ਼। ਤੁਹਾਨੂੰ ਸਹੁੰ ਲੱਗੇ। ਔਰ ਇੰਸਟਾਗ੍ਰਾਮ ਤੇ ਜਾ ਕੇ ਰਾਵੀ ਦੇ ਕੰਢੇ ਦਾ ਪੇਜ ਲਾਈਕ ਕਰੋ।
ਆਰਾਮ ਨਾਲ ਸਾਈਡਾਂ ਤੇ ਹਟ ਜਾਓ, ਕਿਉਂਕਿ ਇਹ ਥੋੜ੍ਹੀ ਜਿਹੀ ਗੇਮ ਖਤਰਨਾਕ ਵੀ ਹੈ, ਕਿਉਂਕਿ ਹਵਾਈ ਨੂੰ ਕੋਈ ਪਤਾ ਨਹੀਂ ਲੱਗਣਾ ਵੀ ਕੌਣ ਹੈ। ਇਹਨੇ ਨਹੀਂ ਦੇਖਣਾ ਵੀ ਕੌਣ ਹੈ ਬੰਦਾ, ਤੇ ਆਪਣਾ ਬਚਾਅ ਤੁਹਾਨੂੰ ਆਪ ਹੀ ਕਰਨਾ ਪੈਣਾ। ਵਾਹ ਵਾਹ, ਲੱਖ ਲੱਖ ਮੁਬਾਰਕਾਂ। ਰਾਮ ਪ੍ਰਭੂ ਜੀ ਹਰ ਸਾਲ ਇਹ ਜਿਹੜਾ ਦਿਨ ਹੈ, ਸੁੱਖੀ ਸਾਡੇ ਇੱਧਰ ਲਿਆਉਣ, ਤਾਂ ਜੋ